ਦੀਵੇ ਥੱਲੇ ਹਨੇਰਾ, ਇਹ ਕਹਾਵਤ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਉੱਤੇ ਬਿਲਕੁਲ ਸਹੀ ਢੁੱਕ ਰਹੀ ਹੈ। ਇਸ ਲਈ ਕਹਿ ਰਹੇ ਹਾਂ ਕਿਉਂਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਬਣਾਏ ਗਏ ਨੇ ਨਸ਼ਾ ਛਡਾਊ ਕੇਂਦਰ। ਇਹਨਾਂ ਕੇਂਦਰਾਂ ਦੇ ਵਿੱਚ ਨੌਜਵਾਨ ਨਸ਼ਾ ਛੱਡਣ ਦੇ ਲਈ ਆਉਂਦੇ ਨੇ, ਪਰ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਬਾਹਰ ਨੌਜਵਾਨ ਨਸ਼ਾ ਕਰਨ ਦੇ ਲਈ ਆਉਂਦੇ ਨੇ, ਕਿਉਂਕਿ ਇੱਥੇ ਉਹਨਾਂ ਨੂੰ ਇੱਕ ਐਸੀ ਸੇਫ ਸਪੇਸ ਮਿਲੀ ਹੋਈ ਹੈ ਜਿੱਥੇ ਆ ਕੇ ਕੋਈ ਡਰ ਨਹੀਂ ਕਿ ਉਹਨਾਂ ਤੇ ਕੋਈ ਕਾਰਵਾਈ ਵੀ ਕਰ ਸਕਦਾ ਹੈ ਜੇਕਰ ਉਹ ਨਸ਼ਾ ਕਰਨਗੇ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਬਾਹਰ ਕਾਂਗਰਸ ਦੇ ਕਾਉਂਸਲਰ ਮੌਜੂਦ ਸੀ, ਜੋ ਕਿ ਸਥਾਨਕ ਕਾਉਂਸਲਰ ਨੇ, ਉੱਥੇ ਪ੍ਰਦੀਪ ਲਵਾਣਾ ਮੌਜੂਦ ਸੀ, ਜਿਨ੍ਹਾਂ ਨੇ ਇਹ ਵੀਡੀਓ ਬਣਾਈ ਹੈ। ਦਰਅਸਲ ਇਹ ਨੌਜਵਾਨ ਉੱਥੇ ਦਿਖਾਈ ਦਿੱਤਾ ਜੋ ਕਿ ਆਪਣੀ ਬਾਂਹ ਦੇ ਉੱਤੇ ਇੱਕ ਕਾਲੇ ਰੰਗ ਦਾ ਕੱਪੜਾ ਜਾਂ ਫਿਰ ਕਹਿ ਸਕਦੇ ਇੱਕ ਪੱਟੀ ਬੜੀ ਜ਼ੋਰ ਦੀ ਬੰਨ੍ਹ ਰਿਹਾ ਸੀ ਤੇ ਹੱਥ ਦੇ ਵਿੱਚ ਕੁਝ ਇੰਜੈਕਸ਼ਨ ਨੁਮਾ ਚੀਜ਼ ਦਿਖਾਈ ਦੇ ਰਹੀ ਸੀ। ਫਿਰ ਉਹਨਾਂ ਨੇ ਜਦ ਜਾ ਕੇ ਇਸ ਨੌਜਵਾਨ ਨੂੰ ਫਟਕਾਰ ਲਗਾਈ ਤਾਂ ਉਦੋਂ ਮਾਫੀਆਂ ਮੰਗਦਾ ਹੋਇਆ ਦਿਖਾਈ ਦਿੱਤਾ ਹੈ। ਤੇ ਇਸ ਵੀਡੀਓ ਦੇ ਉੱਤੇ ਬਾਅਦ ਦੇ ਵਿੱਚ ਉਹਨਾਂ ਨੇ ਵੀ ਆਪਣਾ ਪੱਖ ਰੱਖਿਆ ਕਿ ਜਦ ਜਾ ਰਹੇ ਸੀ ਕੀ ਕੁਝ ਹੋਇਆ, ਉਹਨਾਂ ਨੇ ਵੀ ਦੱਸਿਆ, ਤੁਹਾਨੂੰ ਉਹ ਵੀ ਸੁਣਾਵਾਂਗੇ। ਪਹਿਲਾਂ ਇਸ ਦੇ ਬਾਰੇ ਜਾਣਕਾਰੀ ਸਾਰੀ ਦੇ ਦਈਏ। ਤਾਂ ਇੱਥੇ ਕੀ ਹੋਇਆ, ਜਦੋਂ ਇਸ ਨੌਜਵਾਨ ਦੇ ਕੋਲ ਪਹੁੰਚੇ, ਉਹ ਕੋਈ ਸਮਾਨ ਲੈਣ ਦੇ ਲਈ ਆਏ ਹੋਏ ਸੀ, ਦੇਖਿਆ ਇਸ ਨੌਜਵਾਨ ਨੂੰ ਜਦੋਂ ਪੁਕਾਰ ਲਗਾਈ ਤਾਂ ਪਹਿਲਾਂ ਹੀ ਉਹ ਆਪਣੀ ਸੁੱਧ-ਬੁੱਧ ਦੇ ਵਿੱਚ ਨੌਜਵਾਨ ਨਹੀਂ ਸੀ, ਉਸ ਨੂੰ ਨਸ਼ੇ ਦੀ ਤੋੜ ਲੱਗੀ ਹੋਈ ਸੀ। ਤੇ ਫਿਰ ਉਸ ਨੌਜਵਾਨ ਨੇ ਮਾਫੀਆਂ ਮੰਗੀਆਂ ਕਿ ਇਸ ਤਰ੍ਹਾਂ ਨਹੀਂ ਕਰੇਗਾ, ਪਰ ਇਹ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸ ਤੋਂ ਪਹਿਲਾਂ ਵੀ ਇਸੇ ਸਰਕਾਰੀ ਹਸਪਤਾਲ ਦੇ ਬਾਹਰ ਇੱਕ ਰੇਹੜੀ ਵਾਲਾ ਫੜਿਆ ਗਿਆ ਸੀ ਜਿਸ ਦੇ ਕੋਲੋਂ ਨਸ਼ੇ ਦੀਆਂ ਗੋਲੀਆਂ ਮਿਲੀਆਂ। ਹੁਣ ਉਸ ਨੂੰ ਉਸ ਵੇਲੇ ਦੇ ਜੋ ਫੂਡ ਅਧਿਕਾਰੀ ਨੇ, ਖਾਦ ਖੁਰਾਕ ਦੇ ਉਹ ਅਧਿਕਾਰੀ ਹੁੰਦੇ ਨੇ, ਉਹਨਾਂ ਨੇ ਕਾਬੂ ਕੀਤਾ ਸੀ ਤੇ ਇਸ ਤੋਂ ਬਾਅਦ ਮਾਮਲੇ ਦੇ ਉੱਤੇ ਇੱਕ ਜਾਂਚ ਕਮੇਟੀ ਵੀ ਬਣਾਈ ਗਈ ਸੀ, ਜਿਸ ਦੇ ਵਿੱਚ ਜੋ ਸ਼ਿਕਾਇਤਕਰਤਾ ਸੀ ਉਸ ਨੂੰ ਸਬੂਤਾਂ ਸਣੇ ਪਹੁੰਚਣ ਦੇ ਲਈ ਕਿਹਾ ਤਾਂ ਜ਼ਰੂਰ ਗਿਆ, ਪਰ ਕਾਰਵਾਈ ਕੋਈ ਵੀ ਨਹੀਂ ਹੋਈ ਅਜੇ ਤੱਕ। ਤੇ ਇਹ ਕਹਿ ਕੇ ਇਹ ਮਾਮਲਾ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ ਕਿ ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਤਰਕਸ਼ੀਲ ਇਹ ਗੱਲ ਨਹੀਂ ਲੱਗਦੀ ਕਿ ਉੱਥੇ ਇਸ ਤਰੀਕੇ ਦੇ ਨਾਲ ਨਸ਼ੇ ਦਾ ਇਹ ਗੋਰਖ ਧੰਦਾ ਚੱਲ ਰਿਹਾ। ਪਰ ਐਸੇ 'ਚ ਹੁਣ ਵੀਡੀਓਜ਼ ਤਾਂ ਖੁਦ ਬਖੁਦ ਇਹ ਦੱਸ ਰਹੀਆਂ ਨੇ ਕਿ ਨਸ਼ੇ ਦੀ ਹਾਲਤ ਕੀ ਹੈ ਤੇ ਕਿਸ ਤਰੀਕੇ ਦੇ ਨਾਲ ਨੌਜਵਾਨ ਸਰਕਾਰੀ ਹਸਪਤਾਲ ਦੇ ਬਾਹਰ ਨਸ਼ੇ ਦੇ ਟੀਕੇ ਲਾ ਰਹੇ ਨੇ। ਇੱਥੇ ਇੱਕ ਐਂਗਲ ਹੋਰ ਵੀ ਹੈ। ਹੁਣ ਜੇਕਰ ਸਮਝੀਏ ਤਾਂ ਪੰਜਾਬ ਦੇ ਵਿੱਚ ਅਸੀਂ ਬੀਤੇ ਸਮੇਂ 'ਚ ਦੇਖਿਆ ਕਿ ਲੁੱਟ ਦੀਆਂ ਵਾਰਦਾਤਾਂ ਬੜੀਆਂ ਵੱਧ ਚੁੱਕੀਆਂ ਨੇ, ਆਂਦੇ ਜਾਂਦੇ ਲੋਕਾਂ ਦੇ ਕੋਲੋਂ ਲੁੱਟ ਹੋ ਰਹੀ ਹੈ ਤੇ ਬੜੀਆਂ ਛੋਟੀ-ਛੋਟੀ ਚੀਜ਼ਾਂ ਵੀ, ਰਾਸ਼ਨ ਦੀਆਂ ਚੀਜ਼ਾਂ ਤੱਕ ਲੁੱਟ ਕੇ ਲਿਜਾ ਰਹੇ ਨੇ। ਹੁਣ ਇਹ ਸਭ ਕਿਉਂ ਹੋ ਰਿਹਾ? ਇਸ ਦੇ ਪਿੱਛੇ ਇੱਕ ਵੱਡੀ ਵਜ੍ਹਾ ਹੈ ਨਸ਼ਾ, ਜਿੱਥੇ ਨਸ਼ੇ ਦੀ ਪੂਰਤੀ ਦੇ ਲਈ ਛੋਟੀ ਤੋਂ ਛੋਟੀ ਚੀਜ਼ ਵੀ ਨਸ਼ੇੜੀ ਚੱਕ ਕੇ ਵੇਚਣ ਤੋਂ ਬਾਜ਼ ਨਹੀਂ ਆ ਰਹੇ। ਤੇ ਐਸੇ ਦੇ ਵਿੱਚ ਹੁਣ ਜੇਕਰ ਨਸ਼ੇੜੀ ਹਸਪਤਾਲ ਦੇ ਬਾਹਰ ਨਸ਼ਾ ਕਰ ਰਹੇ ਨੇ ਤਾਂ ਜਦ ਨਸ਼ੇ ਦੀ ਤੋੜ ਲੱਗੀ ਤੇ ਉਹਨਾਂ ਕੋਲ ਪੈਸਾ ਨਹੀਂ ਹੋਇਆ ਤਾਂ ਇੱਥੇ ਇਹ ਅੰਦਾਜ਼ਾ ਲਗਾਉਣਾ ਮੁਸ਼ਕਿਲ ਨਹੀਂ ਕਿ ਉਹਨਾਂ ਦਾ ਪਹਿਲਾ ਸ਼ਿਕਾਰ ਕੌਣ ਹੋਣਗੇ। ਸ਼ਿਕਾਰ ਬਣਨਗੇ ਉੱਥੇ ਪਹੁੰਚਣ ਵਾਲੇ ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰ। ਤਾਂ ਐਸੇ ਦੇ ਵਿੱਚ ਫਿਰ ਵਿਵਸਥਾ ਦੇ ਉੱਤੇ ਕੀ ਸਵਾਲ ਉੱਠਣਗੇ, ਕਾਨੂੰਨ ਵਿਵਸਥਾ ਕੀ ਇਸ ਦੇ ਲਈ ਜ਼ਿੰਮੇਵਾਰ ਨਹੀਂ ਹੋਏਗੀ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਫਿਲਹਾਲ ਕਾਂਗਰਸੀ ਕਾਉਂਸਲਰ ਪਵਿੱਤਰ ਨੇ ਕੀ ਕੁਝ ਕਿਹਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੇਸਿਕਲੀ ਇੱਦਾਂ ਸੀਗਾ ਵੀ ਅਸੀਂ ਰਾਤੀ ਮੇਰਾ ਕੋਈ ਫਰੈਂਡ ਬਿਮਾਰ ਸੀਗਾ ਅਤੇ ਅਸੀਂ ਐਮਰਜੈਂਸੀ ਤੋਂ ਦਵਾਈ ਲੈ ਕੇ ਬਾਹਰ ਨੂੰ ਆ ਰਹੇ ਸੀਗੇ, ਅਤੇ ਜਦੋਂ ਆਪਾਂ ਉਤਰ ਕੇ ਇੱਕ ਦੁਕਾਨ 'ਤੇ ਉਤਰੇ, ਮੈਂ ਕਿਹਾ ਚਲੋ ਲਿਮਕਾ ਵਗੈਰਾ ਲੈ ਦਿੰਦਾ ਉਹਨੂੰ, ਥੋੜ੍ਹੀ ਜਿਹੀ ਐਸਿਡਿਟੀ ਟਾਈਪ ਦੀ ਦਿੱਕਤ ਸੀਗੀ। ਉਹ ਲੈਣ ਲੱਗੇ ਤਾਂ ਮੁੰਡਾ ਟੀਕਾ ਨਾੜ 'ਚ ਫਸਾ ਕੇ ਬੈਠਾ ਹੋਇਆ, ਉਹਨੂੰ ਪਤਾ ਕੁਛ ਨਹੀਂ ਸੀ ਲੱਗ ਰਿਹਾ।
ਫਿਰ ਮੈਂ ਵੀਡੀਓ ਬਣਾਈ, ਫਿਰ ਮੈਂ ਵੀਡੀਓ ਬਣਾ ਕੇ ਦੇਖਿਆ ਵੀ ਸਾਡੇ ਪੰਜਾਬ ਦੀ ਜਵਾਨੀ ਜਿਹੜੀ ਬੜੀ ਅਸੀਂ ਗਰਵ ਦੀ ਗੱਲ ਕਰਦੇ ਹੁੰਦੇ ਸੀਗੇ ਵੀ ਅਸੀਂ ਪੰਜਾਬੀ ਹਾਂ, ਵੀ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ, ਐਡੇ ਐਡੇ ਅਸੀਂ ਦਾਅਵੇ ਕਰਦੇ ਪਏ ਹਾਂ ਵੀ ਅਸੀਂ ਨਸ਼ਾ ਖਤਮ ਕਰਤਾ। ਉਹ ਚੀਜ਼ ਨੂੰ ਦੇਖ ਕੇ ਮਨ ਹੀ ਬੜਾ ਖਰਾਬ ਹੋਇਆ। ਫਿਰ ਮੈਂ ਮਨ ਸਰਕਾਰ ਦੇ ਦਾਅਵੇ ਦਿਖਾਉਣ ਦੇ ਲਈ ਫਿਰ ਮੈਂ ਵੀਡੀਓ ਬਣਾਈ ਸੀਗੀ ਵੀ ਜਿਹੜੀ ਅਸੀਂ ਯੋਧਿਆਂ ਦੀ ਕੌਮ ਹੁੰਦੀ ਸੀਗੀ, ਜਿਹੜੀ ਅਸੀਂ ਬਾਰਡਰਾਂ 'ਤੇ ਖੜ੍ਹਨ ਵਾਲੀ ਕੌਮ ਸੀਗੀ, ਉਹ ਅੱਜ ਨਸ਼ਿਆਂ ਨੇ ਟੀਕੇ ਲਾ ਲਾ ਕੇ ਸੁੰਨ ਹੋਈ ਪਈ। ਤਾਂ ਉਹ ਬੇਸਿਕਲੀ ਵੀਡੀਓ ਬਣਾਉਣ ਦਾ ਕਾਰਨ ਇਹੀ ਸੀਗਾ ਵੀ ਸਰਕਾਰ ਦੀਆਂ ਅੱਖਾਂ ਖੋਲੀਏ ਵੀ ਜਿਹੜੀ ਨੌਜਵਾਨੀ ਖਰਾਬ ਹੁੰਦੀ ਪਈ ਉਹਨੂੰ ਆਪਾਂ ਸਾਂਭੀਏ। ਇੱਕ ਰੇਹੜੀ ਦੀ ਜੇ ਆਪਾਂ ਗੱਲ ਕਰੀਏ ਤਾਂ ਇੱਕ ਰੇਹੜੀ ਤਾਂ ਜਿਹੜਾ ਹੈ ਉਹ ਤਾਂ ਗੰਦ ਪਾਇਆ ਹੀ ਪਾਇਆ, ਪਰ ਜਿਹੜਾ ਜ਼ਿਆਦਾ ਮੇਨ ਇਸ ਵੇਲੇ ਹੋਇਆ ਪਿਆ ਵੀ ਤੁਸੀਂ ਵੀਡੀਓ 'ਚ ਸੁਣਿਆ ਵੀ ਹੋਣਾ, ਮੁੰਡਾ ਕਹਿੰਦਾ ਵੀ ਜਿਹਨੂੰ ਮਰਜ਼ੀ ਫੋਨ ਕਰ ਦਿਓ, 1 ਮਿੰਟ 'ਚ ਮੁੰਡਾ ਮੋਟਰਸਾਈਕਲ 'ਤੇ ਦੇ ਕੇ ਚੱਲ ਜਾਂਦਾ। ਵੀ ਬੜੀ ਗੰਭੀਰ ਜਿਹੜੀ ਇਹ ਚੀਜ਼ ਹੈ, ਬੜੀ ਗੰਭੀਰ ਨਾਲ ਲੈਣ ਵਾਲੀ, ਸੋਚਣ ਵਾਲੀ ਗੱਲ ਹੈ ਵੀ ਜਿਹੜੀ ਇੱਕ ਜਿੱਦਾਂ ਫੂਡ ਆਪਾਂ ਸੁਣਿਆ ਸੀਗਾ ਵੀ 1 ਮਿੰਟ 'ਚ ਸਪਲਾ ਅੱਜ ਕੱਲ੍ਹ ਡਿਲੀਵਰ ਹੋ ਜਾਂਦਾ, ਅੱਜ ਕੱਲ੍ਹ ਦੇਖੋ ਟੀਕੇ, ਨਸ਼ੇ, ਚਿੱਟਾ ਸ਼ਰੇਆਮ ਜਿਹੜਾ ਵੀ 2-2 ਮਿੰਟ ਦੇ ਵਿੱਚ ਬੰਦਾ ਤੁਹਾਨੂੰ ਮੋਟਰਸਾਈਕਲ 'ਤੇ ਆ ਕੇ ਦੇ ਜਾਂਦਾ। ਔਰ ਮੈਂ ਤਾਂ ਕਹਿੰਦਾ ਵੀ ਉੱਥੇ ਪੁਲਿਸ ਨੂੰ ਇੱਕ ਪੱਕਾ ਡੇਰਾ ਲਾਉਣਾ ਚਾਹੀਦਾ ਸਿਵਲ ਹਸਪਤਾਲ ਦੇ ਆਲੇ ਦੁਆਲੇ। ਜਿਹੜਾ ਇਹ ਗੰਦ ਫੈਲਿਆ, ਜਿਹੜੇ ਮੁੰਡੇ, ਮੈਂ ਜਿਹੜਾ ਮੁੰਡਾ ਟੀਕਾ ਲਾ ਰਿਹਾ ਉਹਦਾ ਕੋਈ ਕਸੂਰ ਨਹੀਂ ਕੱਢਦਾ, ਉਹ ਮੁੰਡਾ ਭਟਕਿਆ ਹੋਇਆ, ਸਰਕਾਰ ਨੂੰ ਉਹਨੂੰ ਸਹੀ ਰਸਤੇ 'ਤੇ ਪਾਉਣ ਦੇ ਲਈ ਕੋਈ ਨਾ ਕੋਈ ਯਤਨ ਕਰਨੇ ਚਾਹੀਦੇ। ਇੱਦਾਂ ਦੇ ਹੋਰ ਲੱਖਾਂ ਕਰੋੜਾਂ ਮੁੰਡੇ ਇੱਦਾਂ ਦੇ ਹੋਰ ਆ ਜਿਹੜੇ ਆਪਾਂ ਇਹਨਾਂ ਨੂੰ ਸਹੀ ਕਰਨ ਦੀ ਲੋੜ ਹੈ।
ਆਏ ਦਿਨ।